ਅੱਗੇ ਨਾ ਪਿੱਛੇ ਵੀ ਕੀ ਕਿਸੇ ਦੇ। ਆ ਜਿਹੜੀ ਹੁਣ ਇਹਨੇ ਕੀਤੀ ਆ ਲੀਕ, ਉਹਦੀ ਜੋ ਵੇਖੀ ਆ ਨਿਊਡ ਸਾਰੀ, ਐਡੀ ਗੰਦੀ ਵੀਡੀਓ ਆਪਦੇ ਬॉयਫ੍ਰੈਂਡ ਨਾਲ, ਪਤਾ ਨਹੀਂ ਕਿਹਦੇ ਨਾਲ। ਇਹ ਤੋਂ ਅੱਗੇ ਬਲੈਕਮੇਲਿੰਗ ਸ਼ੁਰੂ ਹੋ ਗਈ, ਪਤਾ ਨਹੀਂ ਕਿੰਨੇ ਉਹਦੀਆਂ। ਮੈਨੂੰ ਤਾਂ।
ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, Amritpal Singh Mahron ਦੇ ਕੋਲ ਕਮਲ ਕੌਰ ਦਾ ਮੋਬਾਈਲ ਹੈ ਵੈ ਤੇ ਉਸ ਮੋਬਾਈਲ ਦੇ ਵਿੱਚ ਵੱਡੇ ਵੱਡੇ ਅਫਸਰ, ਵੱਡੇ ਵੱਡੇ ਲੀਡਰਾਂ ਦੀਆਂ ਤੇ ਵੱਡੇ ਵੱਡੇ ਬਿਜ਼ਨਸਮੈਨਾਂ ਦੀਆਂ ਅਸ਼ਲੀਲ ਵੀਡੀਓ ਮੌਜੂਦ ਹੈ। ਅੰਮ੍ਰਿਤਪਾਲ ਸਿੰਘ ਨੇ ਵੀਰੋ ਕੁਝ ਵੀਡੀਓ ਲੀਕ ਕੀਤੀ, ਇੱਕ ਵੀਡੀਓ ਜਿਹਦੇ ਨਾਲ ਵੀਰੋ ਬਹੁਤ ਵੱਡੇ ਲੈਵਲ ਦੇ ਉੱਤੇ ਨਵਾਂ ਮਸਲਾ ਛਿੜ ਗਿਆ ਵੈ। ਤਾਂ ਹੁਣ Amritpal Singh Mahron ਕਿਹਦੀ ਕਿਹਦੀ ਵੀਡੀਓ ਲੀਕ ਕਰੇਗਾ, ਕੀ ਕਰਨ ਜਾ ਰਿਹਾ ਹੈ, ਕੀ ਉਸ ਮੋਬਾਈਲ ਦੇ ਵਿੱਚ, ਵੀਰੋ ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਭਾਈ ਦੇਵਾ ਸਿੱਧੂ ਦੀ ਵੀਡੀਓ ਰਾਹੀਂ ਜਾਣਾਂਗੇ। ਤੇ ਵੀਰੋ ਜਿਹੜਾ ਓਰੀਜਨਲ ਚੈਨਲ ਹੈ ਉਹਦਾ ਲਿੰਕ ਮੌਜੂਦ ਹੈ ਤੇ ਦੇਵਾ ਸਿੱਧੂ ਨਾਂ ਦੇ ਚੈਨਲ ਹੈ, ਉਹਨਾਂ ਨੂੰ ਲਾਈਕ ਸ਼ੇਅਰ ਵੱਧ ਤੋਂ ਵੱਧ ਕਰੋ, ਸਪੋਰਟ ਜ਼ਿਆਦਾ ਕਰੋ ਵੀਡੀਓ ਨੂੰ, ਕਿਉਂਕਿ ਬਹੁਤ ਮਿਹਨਤ ਨਾਲ ਵੀਡੀਓ ਬਣਾਈ ਜਾਂਦੀ ਹੈ। ਫਿਰ ਚੱਲ ਕੇ ਵੀਡੀਓ ਦੇਣੇ ਆ ਤੇ ਪੂਰੀ ਹਕੀਕਤ ਦੇ ਬਾਰੇ ਜਾਣਦੇ ਆ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Amritpal Singh Mahron ਨੇ ਕਈ ਅਫਸਰ ਤੇ ਕਈ ਲੀਡਰ ਫਸਾ ਲਏ ਨੇ, ਯਾਨੀ ਬਲੈਕਮੇਲ ਕਰ ਲਏ ਨੇ। ਕਮਲ ਕੌਰ ਦੇ ਫੋਨ ਦੇ ਵਿੱਚੋਂ ਇੱਕ ਵੀਡੀਓ ਲੀਕ ਕਰ ਦਿੱਤੀ ਹੈ ਤੇ ਇਹਦਾ ਖੁਲਾਸਾ ਕੌਣ ਕਰ ਰਿਹਾ, ਅੱਜ ਤੁਹਾਡੇ ਸਾਹਮਣੇ ਦਿਖਾਵਾਂ। ਇੱਕ ਪੁਲਿਸ ਮੁਲਾਜ਼ਮ ਕਰ ਰਿਹਾ। ਯਾਨੀ Amritpal Singh Mahron ਨੇ ਇੱਕ ਵੀਡੀਓ ਲੀਕ ਕਰ ਦਿੱਤੀ ਹੈ। ਬਠਿੰਡੇ ਦੇ ਵਿੱਚ ਕਈ ਸਾਰੇ ਅਫਸਰ ਬਲੈਕਮੇਲ ਕਰ ਲਏ ਨੇ ਔਰ ਦੂਜੇ ਪਾਸੇ ਕਈ ਲੀਡਰਾਂ ਦਾ ਵੀ ਨਾਮ ਆ ਰਿਹਾ। ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਕਿਉਂਕਿ ਇਹਨੇ ਬਲੈਕਮੇਲ ਕਿਵੇਂ ਕਰ ਲਏ ਨੇ। ਦਰਅਸਲ ਦੇ ਵਿੱਚ ਜਿਹੜੇ ਮੋਬਾਈਲ ਲੈ ਕੇ Amritpal Singh Mahron ਕਹਿੰਦੇ ਦੁਬਈ ਦੇ ਵਿੱਚ ਗਿਆ, ਉਸੇ ਮੋਬਾਈਲ ਦੇ ਵਿੱਚ ਯਾਨੀ ਕਮਲ ਕੌਰ ਕੰਚਨ ਕੁਮਾਰੀ ਦੇ ਮੋਬਾਈਲ ਦੇ ਵਿੱਚੋਂ ਬਹੁਤ ਸਾਰੇ ਲੀਡਰਾਂ ਦੀਆਂ ਔਰ ਬਹੁਤ ਸਾਰੇ ਅਫਸਰਾਂ ਦੀਆਂ ਯਾਨੀ ਅਸ਼ਲੀਲ ਵੀਡੀਓ ਦੱਸੀਆਂ ਜਾ ਰਹੀਆਂ ਨੇ। ਤੇ ਇਹਦਾ ਖੁਲਾਸਾ Punjab ਦਾ ਰਿਟਾਇਰ ਪੁਲਿਸ ਮੁਲਾਜ਼ਮ ਤੁਹਾਡੇ ਸਾਹਮਣੇ ਕਰੂਗਾ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਬਹੁਤ ਸਾਰੇ ਲੋਕ ਕਹਿੰਦੇ ਸੀ ਕਿ ਭਾਈ ਉਹਦੇ ਫੋਨ ਦੇ ਵਿੱਚ ਕੋਈ ਸੀਕ੍ਰੇਟ ਹੈ, ਜਾਂ ਤਾਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਹੀ ਕੋਈ ਨਾ ਕੋਈ ਗਲਤ ਫਲਤ ਕੰਮ ਕਰਦੀ ਸੀ, ਜਾਂ ਤਾਂ ਅੰਮ੍ਰਿਤਪਾਲ ਸਿੰਘ ਦੀਆਂ ਖੁਦ ਦੀਆਂ ਉਹਦੇ ਵਿੱਚ ਕੋਈ ਗਲਤੀਆਂ ਹੋਣਗੀਆਂ, ਲੋਕ ਕਹਿੰਦੇ ਤਾਂ ਲੈ ਕੇ ਭੱਜਿਆ ਹੋਊਗਾ। ਔਰ ਦੂਜੇ ਪਾਸੇ ਕਹਿੰਦੇ ਉਹਦੇ ਵਿੱਚ ਬਹੁਤ ਵੱਡਾ ਜਿਹੜਾ ਸਬੂਤ ਮਿਲ ਗਿਆ, ਉਹ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਧਰਨਾ ਚਾਹੂੰਗਾ ਕਿ Amritpal Singh Mahron Dubai ਦੇ ਵਿੱਚ ਭੱਜ ਗਿਆ, ਸਾਰੇ ਜਾਣਦੇ ਨੇ। ਹੁਣ Punjab ਦੇ ਬਠਿੰਡੇ ਦੇ ਵਿੱਚੋਂ ਕਈ ਅਫਸਰਾਂ ਨੂੰ ਕਹਿੰਦੇ ਬਲੈਕਮੇਲ ਕਰ ਚੁੱਕਿਆ ਔਰ ਦੂਜੇ ਪਾਸੇ ਕਈ ਲੀਡਰਾਂ ਦਾ ਨਾਮ ਆ ਰਿਹਾ। ਕਿਹੜੇ ਲੀਡਰ ਨੇ, ਅੱਜ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਮੁਲਾਜ਼ਮ ਦੀ ਜ਼ਬਾਨੀ ਸੁਣਾਵਾਂਗੇ ਕਿ ਅਕਸਰ ਮਾਮਲਾ ਕੀ ਸੀ। ਬਹੁਤ ਸਾਰੇ ਲੋਕਾਂ ਦੀ ਥਿਉਰੀ ਸੀ ਅਲੱਗ-ਅਲੱਗ ਕਿ ਭਾਈ ਜਿਹੜਾ ਉਹ ਮੋਬਾਈਲ ਹੈ ਉਹ ਕੰਚਨ ਕੁਮਾਰੀ ਦੇ ਦੋ ਮੋਬਾਈਲ ਲੈ ਕੇ ਭੱਜਿਆ। ਉਸ ਤੋਂ ਬਾਅਦ ਕਹਿੰਦੇ ਵੀ ਇਹਦੇ ਵਿੱਚ ਬਹੁਤ ਵੱਡਾ ਸੀਕ੍ਰੇਟ ਹੋ ਸਕਦਾ, ਪਰ ਦਰਅਸਲ ਦੇ ਵਿੱਚ ਪੁਲਿਸ ਮੁਲਾਜ਼ਮ ਕਿਵੇਂ ਝਾੜ ਪਾ ਰਿਹਾ, ਇੱਕ ਤਾਂ ਇਹ ਖਬਰ ਔਰ ਉਹਦੇ ਵਿੱਚ ਕਿਹੜੇ-ਕਿਹੜੇ ਲੀਡਰਾਂ ਦੀਆਂ, ਬਹੁਤ ਸਾਰੇ ਅਫਸਰਾਂ ਦੀਆਂ ਅਸ਼ਲੀਲ ਵੀਡੀਓ ਨੇ ਔਰ ਉਸ ਦੇ ਵਿੱਚੋਂ ਇੱਕ ਵੀਡੀਓ ਕਹਿੰਦੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਲੀਕ ਕਰ ਦਿੱਤੀ ਹੈ। ਤਾਂ ਇਹਦੀ ਗਵਾਹੀ ਇਹ ਮੁਲਾਜ਼ਮ ਭਰ ਰਿਹਾ। ਪਹਿਲਾਂ ਤੁਹਾਨੂੰ ਮੈਂ ਇਹਦੀ ਵੀਡੀਓ ਸੁਣਾਉਣਾ, ਉਸ ਤੋਂ ਬਾਅਦ ਜਿਹੜੀ ਅਗਲੀ ਅਪਡੇਟ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਬੜੀ ਹੀ ਅਹਿਮ ਹੈ, ਸੁਣੋ।
ਅਗਲੇ ਵੀ ਕੱਲ ਨੂੰ ਤੁਹਾਨੂੰ ਜਵਾਬ ਦੇਣਗੇ ਮਹਿਰੋਂ ਵਰਗਿਆਂ ਦਾ ਕਿ ਸਾਡੇ ਮੁਸਲਮਾਨ ਤੁਸੀਂ ਕਨਵਰਟ ਕਰਾਏ ਤੇ ਅਸੀਂ ਉੱਥੇ ਕਰਾ ਲਏ। ਉਹ ਕੁਛ ਦਿਮਾਗ ਤੋਂ ਕੰਮ ਲੈ ਲਿਆ ਕਰੋ ਥੋੜਾ ਬਹੁਤਾ। ਹੁਣ ਆ ਜਿਹੜੇ ਮੈਨੂੰ ਕਹਿੰਦੇ ਆ ਨਾ ਵੀ ਉਹ ਵੀਡੀਓ ਉਹਦੀਆਂ ਕੰਚਨ ਦੀਆਂ ਦਿਖਾ, ਤੇ ਆਹ ਫੋਨ ਆ ਤੁਹਾਡੇ ਤੁਹਾਡੇ ਜਿਹੜਾ ਭੇਡੋ, ਤੁਹਾਡੇ ਭੇਡਾਂ ਦੇ ਸਰਦਾਰ ਕੋਲੇ ਫੋਨ ਉਹਨਾਂ ਦਾ ਕੰਚਨ ਦਾ, ਉਹਨੇ ਇੱਕ ਵੀਡੀਓ ਉਹਦੇ ਚੋਂ ਲੀਕ ਕੀਤੀ ਹੈ। ਹੁਣ ਪਤਾ ਲੱਗਿਆ ਵੀ ਕਿੰਨਿਆਂ ਅਫਸਰਾਂ ਦੀਆਂ, ਕਿੰਨਿਆਂ ਲੀਡਰਾਂ ਦੀਆਂ ਹੁਣ ਉਹਨੇ ਬਲੈਕਮੇਲਿੰਗ ਸ਼ੁਰੂ ਕਰਤੀ ਆ। ਬਠਿੰਡੇ ਦੇ ਇੱਕ ਦੋ ਬੰਦੇ ਹੋ ਗਏ ਬਲੈਕਮੇਲ, ਪਤਾ ਨਹੀਂ ਕਿੰਨੇ। ਉਹਨੇ ਦੱਸਿਆ ਵੀ ਮੇਰੇ ਕੋਲੇ ਹੁਣ ਜਿੰਨਾ ਜਿੰਨਾ ਨੇ ਉਹਦੇ ਨਾਲ ਰਿਲੇਸ਼ਨ ਬਣਾਏ ਆ ਜਾਂ ਬਣੇ ਆ, ਉਹਨਾਂ ਨੂੰ ਤਾਂ ਪਤਾ ਨਾ ਕਿ ਸਾਡੀਆਂ ਵੀਡੀਓ ਵਿੱਚ ਹੈ। ਉਹ ਫੋਨ ਖੋਹ ਕੇ ਭੱਜਿਆ ਵੀ ਤਾਂ ਜੇ ਉਹਨੇ ਜਗਰਾਉਂ ਵਾਲੀ ਕੁੜੀ ਦਾ ਵੀ ਫੋਨ ਖੋਹਿਆ ਜਿਹੜਾ ਅੱਜ ਤੱਕ ਉਹਦੇ ਕੋਲ ਆ, ਉਥੋਂ ਡੀਵੀਆਰ ਪੱਟੇ, ਸਬੂਤ ਖਤਮ ਕੀਤੇ। ਹੋਰ ਤੁਹਾਨੂੰ ਸਬੂਤ ਕੀ ਦੇ ਦਈਏ? ਕਿਤੇ ਪਿੰਡ ਜਾ ਕੇ ਤੇ ਸਬੂਤ ਹੋਰ ਲੈ ਲਓ ਜਿਹੜੇ ਚਾਹੀਦੇ ਸਬੂਤ। ਕਮਾਲ ਦੀ ਗੱਲ ਹੈ ਯਾਰ, ਤੁਸੀਂ ਵੇਖਦੇ ਹੀ ਕੁਛ ਨਹੀਂ, ਨਾ ਤੁਸੀਂ ਅੱਗੇ ਨਾ ਪਿੱਛੇ ਵੀ ਕੀ ਕਿਸੇ ਦੇ। ਆਹ ਜਿਹੜੀ ਹੁਣ ਇਹਨੇ ਕੀਤੀ ਆ ਲੀਕ ਉਹਦੀ, ਜੋ ਵੇਖੀ ਆ ਨਿਊਡ ਸਾਰੀ, ਐਡੀ ਗੰਦੀ ਵੀਡੀਓ ਆਪਦੇ ਬੁਆਏਫ੍ਰੈਂਡ ਨਾਲ, ਪਤਾ ਨਹੀਂ ਕਿਹਦੇ ਨਾਲ। ਇਦੋਂ ਅੱਗੇ ਬਲੈਕਮੇਲਿੰਗ ਸ਼ੁਰੂ ਹੋ ਗਈ, ਪਤਾ ਨਹੀਂ ਕਿੰਨਿਆਂ ਦੀਆਂ। ਮੈਨੂੰ ਤਾਂ ਇਹ ਪਤਾ ਲੱਗਿਆ ਕਿ ਬਹੁਤ ਅਫਸਰਾਂ ਦੀਆਂ, ਬਹੁਤ ਲੀਡਰਾਂ ਦੀਆਂ। ਹੁਣ ਉਹਦੇ ਨਾਲ ਸਮਝੌਤੇ ਹੋ ਵੀ ਸਾਨੂੰ ਫੋਨ ਦੇ ਦਿਓ। ਬੜਾ ਸ਼ਾਤਰ ਕਿਸਮ ਦਾ ਬੰਦਾ। ਤੇ ਜਿਹੜਾ ਮੁੰਡਾ ਇਹ ਕਤਲ 'ਚ ਫਸ ਗਿਆ ਮਹਿਰੋਂ ਦਾ, ਉਹਦੇ ਡੈਡੀ ਨਾਲ ਮੇਰੀ ਗੱਲ ਹੋਈ ਸੀ, ਉਹ ਅਗਲੀ ਵੀਡੀਓ 'ਚ ਉਹ ਬੱਚੇ ਨੂੰ ਕਿਵੇਂ ਫਸਾਇਆ।
ਤਾਂ ਸੁਣ ਲਿਆ Punjab ਵਾਲਿਓ, ਇਹ ਬੰਦਾ ਕੌਣ ਸੀ? ਇਹ Punjab ਦਾ ਇੱਕ ਰਿਟਾਇਰ ਪੁਲਿਸ ਅਫੀਸਰ, ਨਾਮ ਆ ਸਤਪਾਲ ਸਿੰਘ ਗਿੱਲ, ਯਾਨੀ ਬਹੁਤ ਹੀ ਇਮਾਨਦਾਰ ਬੰਦੇ ਨੇ। ਉਹ ਕਹਿੰਦੇ ਸਾਡੇ ਹੱਥ ਇੱਕ ਵੀਡੀਓ ਲੱਗੀ ਹੈ, ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬਲੈਕਮੇਲ ਕਰਨੀ ਕਹਿੰਦੇ ਸ਼ੁਰੂ ਕਰ ਦਿੱਤੀ ਹੈ। ਬਹੁਤ ਸਾਰੇ ਅਫਸਰਾਂ ਦੀਆਂ ਅਸ਼ਲੀਲ ਵੀਡੀਓ ਦੱਸੀਆਂ ਜਾ ਰਹੀਆਂ ਨੇ ਔਰ ਬਹੁਤ ਸਾਰੇ ਕਹਿੰਦੇ ਲੀਡਰਾਂ ਦੀਆਂ ਨੇ। ਹੁਣ ਕਹਿੰਦੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਕੋਲ ਜਿਹੜੇ ਮੋਬਾਈਲ ਫੋਨ ਨੇ, ਦਰਅਸਲ ਦੇ ਵਿੱਚ ਕਹਿੰਦੇ ਉਹ ਆਹੀ ਕੁਝ ਸੀ ਉਹਦੇ ਵਿੱਚ, ਬਹੁਤ ਸਾਰੇ ਅਫਸਰ ਔਰ ਬਹੁਤ ਸਾਰੇ ਲੀਡਰ। ਤਾਂ ਸਤਪਾਲ ਸਿੰਘ ਗਿੱਲ ਨੇ ਆਪਣੇ ਬੰਨਿਓ ਖੁਲਾਸਾ ਕਰ ਦਿੱਤਾ ਕਿ ਭਾਈ ਹਲੇ ਤਾਂ ਅੱਗੇ ਅੱਗੇ ਸ਼ੁਰੂ ਹੋ ਗਈ ਹੈ ਕਹਾਣੀ ਤੇ ਅੱਗੇ ਅੱਗੇ ਕਿਹੜੇ ਲੀਡਰਾਂ ਦੀਆਂ ਵੀਡੀਓ ਬਾਹਰ ਆਉਂਦੀਆਂ ਨੇ ਔਰ ਕਿਹੜੇ ਕਿਹੜੇ ਅਫਸਰਾਂ ਦੀਆਂ ਆਉਂਦੀਆਂ ਨੇ। ਬਹੁਤ ਸਾਰੇ ਲੋਕਾਂ ਦੇ ਨਾਲ ਕਹਿੰਦੇ ਉਹਦੀਆਂ ਅਸ਼ਲੀਲ ਵੀਡੀਓ ਪਾਈਆਂ ਗਈਆਂ ਨੇ। ਐਸ ਕਰਕੇ ਕਹਿੰਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਹਦੇ ਮੋਬਾਈਲ ਫੋਨ ਖੋਏ ਸੀ, ਉਹਨੂੰ ਪਤਾ ਕਹਿੰਦਾ ਹੁਣ ਉਸ ਗੱਲ ਨੂੰ ਆਪਣੀ ਢਾਲ ਬਣਾਤੀ ਹੈ।
ਯਾਨੀ ਅੰਮ੍ਰਿਤਪਾਲ ਸਿੰਘ ਮਹਿਰੋਂ ਅਫਸਰਾਂ ਨੂੰ ਔਰ ਲੀਡਰਾਂ ਨੂੰ ਕਹਿੰਦਾ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਤਾਂ Punjab ਦੇ ਅੰਦਰ ਜਿਹੜੇ ਲੋਕ ਅਸ਼ਲੀਲ ਕੰਟੈਂਟ ਬਣਾਉਂਦੇ ਨੇ, ਉਹਨਾਂ ਲੋਕਾਂ ਦੇ ਉੱਤੇ ਵੀ Punjab ਦੀ ਪੁਲਿਸ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਕੱਸ ਪਾ ਦਿੱਤੀ ਹੈ। ਔਰ ਜਿੰਨੇ ਵੀ ਲੋਕ ਇਹਨਾਂ ਗੱਲਾਂ ਦਾ ਸਾਥ ਦੇਣਗੇ, ਜਿਹੜੀਆਂ ਕੁੜੀਆਂ ਨੂੰ ਜਿਵੇਂ ਲੋਕ ਕਹਿ ਰਹੇ ਸੀ, ਵਿੱਚ ਕਈ ਬਾਬੇ ਕਹਿ ਰਹੇ ਸੀ, ਇੱਕ ਉਹ ਗੋਲਕ ਚੋਰ ਕਹਿ ਰਿਹਾ ਸੀ ਕਿ ਅਸੀਂ ਇਹਨਾਂ ਕੁੜੀਆਂ ਨੂੰ ਪ੍ਰੋਟੈਕਟ ਕਰਾਂਗੇ, ਯਾਨੀ ਇਹਨਾਂ ਨੂੰ ਬੜਾਵਾ ਦੇਵਾਂਗੇ ਕਿ ਭਾਈ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਗੰਦ ਪਰੋਸੋ। ਯਾਨੀ ਜਿਹੜੇ ਲੋਕ ਉਹਨਾਂ ਕੁੜੀਆਂ ਦੇ ਹੱਕ ਦੇ ਵਿੱਚ ਖੜਦੇ ਨੇ, Punjab ਦੀ ਪੁਲਿਸ ਤੇ ਬਠਿੰਡੇ ਦੀ ਅਮਨੀਤ ਕੌਂਡਲ ਐਸਐਸਪੀ ਨੂੰ ਉਹਨਾਂ ਲੋਕਾਂ ਦੇ ਉੱਤੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਅਮਨੀਤ ਕੌਂਡਲ ਜਿਹੜੀ ਬਠਿੰਡੇ ਦੀ ਐਸਐਸਪੀ ਨੇ, ਉਹਨਾਂ ਦੇ ਉੱਤੇ Punjab ਦਾ ਬਹੁਤ ਸਾਰਾ ਹਿੱਸਾ ਉਹਨਾਂ ਦੇ ਉੱਤੇ ਭਰੋਸਾ ਕਰਦਾ, ਕਿਉਂਕਿ ਕਈ ਸਾਰੇ ਕੇਸ ਅਸੀਂ ਵੀ ਵੇਖੇ ਨੇ, ਉਹਨਾਂ ਦੇ ਵਿੱਚ ਉਹਨੇ ਬਹੁਤ ਹੀ ਇਮਾਨਦਾਰੀ ਦੇ ਨਾਲ ਆਪਣਾ ਕੰਮਕਾਜ ਕੀਤਾ, ਉਹਨਾਂ ਦੇ ਰੁਤਬੇ ਨੂੰ, ਉਹਨਾਂ ਦੇ ਕੰਮਕਾਜ ਨੂੰ ਪੂਰਾ Punjab ਜਾਣਦਾ। ਇਸ ਕਰਕੇ ਸਾਡੇ ਵੱਲੋਂ ਵੀ ਅਪੀਲ ਹੈ ਵੀ ਜਿਹੜੇ ਲੋਕ ਇਹਨਾਂ ਗੱਲਾਂ ਨੂੰ ਪ੍ਰਮੋਟ ਕਰਨ ਦੀ ਹਮਾਇਤ ਕਰਦੇ ਨੇ ਕਿ ਇਹਨਾਂ ਕੁੜੀਆਂ ਦੇ ਅਸੀਂ ਨਾਲ ਖੜੇ ਆ, ਭਾਈ ਤੁਸੀਂ ਜੋ ਮਰਜ਼ੀ ਕਰੋ। ਦੇਖੋ, ਮਹਿਰੋਂ ਵਾਲਾ ਕੇਸ ਹੈ ਜਿਹੜਾ, ਉਹ ਤਾਂ ਇੱਕ ਪਾਸੇ ਹੀ ਰਹਿ ਗਿਆ, ਪਰ ਜਿਹੜੇ ਆਹ ਲੋਕ ਨੇ, ਇਹ ਲੋਕ ਉਹਨਾਂ ਕੁੜੀਆਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਨੇ ਆਪਣੀਆਂ ਖਬਰਾਂ ਆਪਣੇ ਚੈਨਲਾਂ ਤੇ ਪਾ ਪਾ ਕੇ ਪਾ ਪਾ ਕੇ ਲੋਕਾਂ ਨੂੰ ਉਕਸਾ ਰਹੇ ਨੇ ਕਿ ਭਾਈ ਤੁਹਾਡੀ ਪਿੱਠ ਤੇ ਖੜੇ ਆ, ਤੁਸੀਂ ਜਿਹੜੇ ਗੰਦੇ ਕੰਟੈਂਟ ਬਣਾਉਣੇ ਆ ਉਹ ਤੁਸੀਂ ਜਿਵੇਂ ਮਰਜ਼ੀ ਬਣਾ ਲਓ, ਅਸੀਂ ਤੁਹਾਡੇ ਨਾਲ। ਇੱਕ ਤਾਂ ਰਸੂਲਪੁਰੀ ਆ ਔਰ ਦੂਜੇ ਪਾਸੇ ਉਹ ਜਿਹੜਾ ਕਹਿੰਦੇ ਆ ਖੱਚ ਬੂਟਾ ਗੋਲਕ ਚੋਰ, ਉਹ ਬੰਦੇ ਦਾ ਵੀ ਬਹੁਤ ਵੱਡਾ ਯੋਗਦਾਨ ਆ। ਔਰ ਤੀਸਰਾ ਆ ਜਾਂਦਾ ਮੰਡ, ਫਿਰ ਚੌਥਾ ਆ ਜਾਂਦਾ ਗੰਜਾ ਯਾਮੀ ਤੋਂ ਅਰੋੜਾ ਲੁਧਿਆਣੇ ਵਾਲਾ। ਇਹ ਕਈ ਸਾਰੇ ਬੰਦੇ ਆ ਪੰਜ ਕੁ ਸੱਤ, ਜਿਹੜੇ ਲੋਕ ਇਹਨਾਂ ਕੁੜੀਆਂ ਨੂੰ ਆਪਣੀਆਂ ਹੁਣ ਭੈਣਾਂ ਵੀ ਮੰਨ ਰਹੇ ਨੇ, ਆਪਣੀਆਂ ਮਾਵਾਂ ਵੀ ਮੰਨ ਰਹੇ ਨੇ। ਪਰ ਮੈਂ ਚਾਹੁੰਦਾ ਕਿ Punjab ਦੇ ਵਿੱਚ ਜਿਵੇਂ ਸਾਡੀ ਅਮਨ ਸ਼ਾਂਤੀ ਬਣੀ ਰਵੇ, ਕਾਨੂੰਨ ਵਿਵਸਥਾ ਜਿਹੜੀ ਉਹ ਸਹੀ ਢੰਗ ਦੇ ਨਾਲ ਜਿਵੇਂ ਕੰਮ ਕਰ ਰਹੀ ਹੈ, ਇਹਨਾਂ ਲੋਕਾਂ ਦੇ ਉੱਤੇ ਨਾਲ ਨਾਲ ਵੱਡੇ ਪੱਧਰ ਦੇ ਉੱਤੇ ਪਰਚੇ ਹੋਣੇ ਚਾਹੀਦੇ ਆ, ਕਿਉਂਕਿ ਇਹ ਲੋਕ ਬਿਨਾਂ ਵਜ੍ਹਾ ਤੋਂ ਆਪਦੇ ਚੈਨਲਾਂ ਦੇ ਉੱਤੇ ਇਹੋ ਜਿਹੀਆਂ ਚੀਜ਼ਾਂ ਪਰੋਸਦੇ ਨੇ ਕਿ Punjab ਦਾ ਮਾਹੌਲ ਖਰਾਬ ਕਰਦੇ ਨੇ। Punjab ਦੀ ਪੁਲਿਸ ਦੇ ਉੱਤੇ ਵੀ ਬਹੁਤ ਵੱਡੇ ਪੱਧਰ ਤੇ ਉਂਗਲੀ ਚੱਕੀ ਜਾਂਦੀ ਹੈ ਜਦੋਂ ਇਹੋ ਜਿਹੇ ਲੋਕ ਸਵਾਲ ਕਰਦੇ ਨੇ, ਕਿਉਂਕਿ ਜਿਹੜਾ ਗਿਆਨੀ ਬੂਟਾ ਜਿਹੜਾ ਖੱਚ, ਉਸ ਬੰਦੇ ਨੇ ਤਾਂ ਇੱਥੋਂ ਤੱਕ ਕਹਿਤਾ, ਕਹਿੰਦਾ ਬਲਾਤਕਾਰ ਹੋਇਆ, ਪਰ ਉਹਨਾਂ ਨੇ ਆਪਣੇ ਆਪ ਪੁਸ਼ਟੀ ਨਹੀਂ ਕੀਤੀ ਜਿਹੜੀ ਕਿ ਬਠਿੰਡਾ ਦੀ ਐਸਐਸਪੀ ਨੇ। ਜਿਹੜਾ ਖਾਚਾ ਬੂਟਾ, ਇਹਨੇ ਆਪਣੇ ਬੰਨਿਓ ਖੁਲਾਸਾ ਕੀਤਾ। ਐਸਐਸਪੀ ਦਾ ਬਿਆਨ ਆਉਂਦਾ, ਕਹਿੰਦੇ ਭਾਈ ਬਲਾਤਕਾਰ ਤਾਂ ਨਹੀਂ ਹੋਇਆ, ਔਰ ਇਹਨੇ ਕਰ ਦਿੱਤਾ ਬਿਆਨ ਦੇ ਦਿੱਤਾ ਮੀਡੀਆ ਦੇ ਵਿੱਚ, ਕਹਿੰਦਾ ਭਾਈ ਬਲਾਤਕਾਰ ਹੋਇਆ। ਇਹਦਾ ਮਤਲਬ ਐਸਐਸਪੀ ਦਾ ਕੋਈ ਬਿਆਨ ਮਾਇਨੇ ਨਹੀਂ ਰੱਖਦਾ। ਪਰ ਸਾਡੇ ਲੋਕ ਫਿਰ ਵੀ ਜਾਣਦੇ ਆ, ਕਾਨੂੰਨ ਤੇ ਭਰੋਸਾ ਵੀ ਕਰਦੇ ਨੇ, ਔਰ ਇਹ ਜਿਹੜੇ ਖੱਚ ਨੇ ਇਹਨਾਂ ਦੇ ਉੱਤੇ ਜ਼ਰੂਰ ਐਕਸ਼ਨ ਹੋਣਾ ਚਾਹੀਦਾ। ਜੇਕਰ ਮੇਰੀ ਵੀਡੀਓ ਐਸਐਸਪੀ ਤੱਕ ਪਹੁੰਚਦੀ ਆ ਜਾਂ Punjab ਦੇ ਮੁੱਖ ਮੰਤਰੀ ਤੱਕ ਜਾਂਦੀ ਆ, ਤਾਂ ਇਹਨਾਂ ਲੋਕਾਂ ਦੇ ਉੱਤੇ ਵੱਡੇ ਪੱਧਰ ਤੇ ਸਕੰਜਾ ਕੱਸਣਾ ਪੈਣਾ, ਨਹੀਂ ਤਾਂ ਇਹ ਲੋਕ ਹੋਰ ਵੀ ਜਿਹੜੇ ਕਿ ਗਲਤ ਕੰਟੈਂਟ ਬਣਾਉਣ ਵਾਲੇ ਆ, ਉਹਨਾਂ ਨੂੰ ਉਤਸ਼ਾਹਿਤ ਕਰ ਰਹੇ ਨੇ ਕਿ ਤੁਸੀਂ ਬਣਾਓ। ਤਾਂ ਠੀਕ ਆ Punjab ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚੋਂ, ਵੀਡੀਓ ਨੂੰ ਸ਼ੇਅਰ ਕਰ ਦੇਣਾ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਕਮਲ ਕੌਰ ਦਾ ਮੋਬਾਈਲ Amritpal Singh Mahron ਦੇ ਕੋਲ ਹੈ ਤੇ ਉਸ ਮੋਬਾਈਲ ਦੇ ਅੰਦਰ ਕਈ ਵੱਡੇ ਅਫੀਸਰ, ਕਈ ਵੱਡੀ ਸ਼ਖਸੀਅਤ, ਬਿਜ਼ਨਸਮੈਨ, ਉਹਨਾਂ ਦੀਆਂ ਅਸ਼ਲੀਲ ਵੀਡੀਓ ਕਮਲ ਕੌਰ ਦੇ ਨਾਲ ਮੌਜੂਦ ਹੈ। ਜਿਨ੍ਹਾਂ ਦਾ ਕਮਲ ਕੌਰ ਦੇ ਨਾਲ ਕੋਈ ਰਿਲੇਸ਼ਨ ਸੀ, ਉਹਨੇ ਵੀਡੀਓ ਬਣਾ ਲਈਆਂ, ਕਿਉਂਕਿ ਜਿਹੜੇ ਟਿਕਟੋਕਰ ਹੁੰਦੇ ਆ ਵੀਰੋ, ਅਕਸਰ ਇਹੋ ਜਿਹੇ ਵੀਡੀਓ ਬਣਾ ਲੈਂਦੇ ਆ ਸਬੂਤ ਦੇ ਤੌਰ ਤੇ, ਇਹੋ ਜਿਹੇ ਲੋਕਾਂ ਨੂੰ ਬਲੈਕਮੇਲ ਕਰਨ ਵਾਸਤੇ, ਪੈਸੇ ਲੈਣ ਵਾਸਤੇ, ਪ੍ਰੋਟੈਕਸ਼ਨ ਲੈਣ ਵਾਸਤੇ, ਸੌ ਤਰ੍ਹਾਂ ਦੇ ਕੰਮ ਲੈਣ ਵਾਸਤੇ। ਕਿਉਂਕਿ ਜਦੋਂ ਉਹ ਕੋਈ ਅਸ਼ਲੀਲ ਹਰਕਤ ਇਹਨਾਂ ਨਾਲ ਕਰਦੇ ਆ ਜਾਂ ਸੰਬੰਧ ਬਣਾਉਂਦੇ ਆ, ਉਸ ਟਾਈਮ ਉਹ ਕੈਪਚਰ ਕਰ ਲੈਂਦੇ ਆ। ਤੇ ਹੁਣ ਉਹ ਮੋਬਾਈਲ Amritpal Singh Mahron ਦੇ ਕੋਲ ਹੈ, ਜਿਹਦੇ ਵਿੱਚੋਂ ਇੱਕ ਵੀਡੀਓ, ਜਿਸ ਤਰ੍ਹਾਂ ਕਿ ਅੱਜ ਵੀਡੀਓ ਦੇ ਵਿੱਚ ਅਸੀਂ ਦੇਖਿਆ ਕਿ ਉਹਨੇ ਲੀਕ ਕੀਤੀ ਹੈ। ਹੁਣ ਜਿਹੜੇ ਜਿਹੜੇ ਵੀਰੋ ਲੀਡਰ ਮਿਲਦੇ ਹੋਣਗੇ, ਜਿਨ੍ਹਾਂ ਨੂੰ ਬਲੈਕਮੇਲ ਕਰਦੀ ਹੋਏਗੀ, ਉਹਨਾਂ ਨੂੰ ਭਾਜੜਾਂ ਪਈਆਂ ਵੇ, ਉਹਨਾਂ ਨੂੰ ਟੈਨਸ਼ਨ ਲੱਗੀ ਹੈ ਕਿ ਸਾਡੀ ਵੀਡੀਓ ਵੀ ਲੀਕ ਹੋ ਜਾਏਗੀ, ਸਾਡਾ ਪੋਲ ਵੀ ਖੁੱਲ ਜਾਏਗਾ। ਤੇ ਵੀਰੋ, ਇੱਕ ਨਵਾਂ ਹੀ ਹੁਣ ਕੱਟਾ ਛਿੜ ਗਿਆ ਵਾ। ਤੇ ਜਿਸ ਤਰ੍ਹਾਂ ਕਿ ਅਸੀਂ ਵੀਡੀਓ ਦੇ ਰਾਹੀਂ ਜਾਣਿਆ ਕਿ ਭਾਈ ਹੁਣ ਵੱਡੇ ਵੱਡੇ ਅਫਸਰ ਵੀ ਬਲੈਕਮੇਲ ਹੋਣਗੇ। ਹੁਣ ਪਤਾ ਨਹੀਂ Amritpal Singh Mahron ਦੇ ਦਿਮਾਗ 'ਚ ਕੀ ਚੱਲ ਰਿਹਾ ਵੈ, ਉਹ ਅੱਗੇ ਕੀ ਵੱਡਾ ਕਰਨ ਜਾ ਰਿਹਾ ਵੈ ਵੀਰੋ। ਲੇਕਿਨ ਜਿਸ ਤਰ੍ਹਾਂ ਦੀ ਫਜ਼ਾ ਹੈ, ਜਿਹੜਾ ਮਾਹੌਲ ਬਣ ਰਿਹਾ ਵੈ, ਇਹ ਤੋਂ ਲੱਗ ਰਿਹਾ ਕਿ ਕੋਈ ਹੁਣ ਵੱਡਾ ਹੀ ਕਾਂਡ ਹੋਣ ਵਾਲਾ ਵੈ। ਬਹੁਤ ਚੰਗੀ ਗੱਲ ਹੈ ਅਗਰ ਸੀਐਮ ਭਗਵੰਤ ਮਾਨ ਸਾਹਿਬ ਤੇ ਪੁਲਿਸ ਇਹੋ ਹੀ ਐਕਸ਼ਨ ਪਹਿਲੇ ਲੈ ਲੈਂਦੀ ਕਮਲ ਕੌਰ ਦੇ ਖਿਲਾਫ, ਲੁਦਰਾ ਮੇਤਰਾ ਜਾਂ ਜਿਹੜੀਆਂ ਵੀ ਜਿਹੜਾ ਵੀ, ਚਾਹੇ ਲੜਕੀ ਹੈ ਜਾਂ ਲੜਕਾ ਹੈ, ਕੋਈ ਗਾਲਾਂ ਕੱਢਦਾ ਵੈ, ਕੋਈ ਅਸ਼ਲੀਲ ਕੰਟੈਂਟ ਬਣਾ ਕੇ ਮਾਸ਼ਰੇ ਨੂੰ ਖਰਾਬ ਕਰਦਾ ਵੈ, ਲੋਕਾਂ ਦੇ ਬਾਲਾਂ ਨੂੰ ਖਰਾਬ ਕਰਦਾ ਵੈ, ਉਸ ਦੇ ਖਿਲਾਫ ਐਕਸ਼ਨ ਲੈਣ ਦਾ ਪੂਰਾ ਪੂਰਾ ਵੀਰੋ ਪੁਲਿਸ ਨੂੰ ਜਾਂ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਲੋਕਾਂ ਦੀ ਹਿਫਾਜ਼ਤ, ਚਾਹੇ ਉਹਨਾਂ ਦਾ ਕਿਰਦਾਰ ਖਰਾਬ ਹੋ ਰਿਹਾ ਹੋਵੇ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਵੀ ਨੁਕਸਾਨ ਪਹੁੰਚਾਇਆ ਜਾਵੇ। ਕਿਉਂਕਿ ਵੀਰੋ, ਅਸ਼ਲੀਲ ਵੀਡੀਓ ਦੇ ਨਾਲ ਲੋਕਾਂ ਦੇ ਬੱਚੇ ਖਰਾਬ ਹੋ ਰਹੇ ਆ, ਲੋਕਾਂ ਦਾ ਮੁਸਤਕਬਲ ਖਰਾਬ ਹੋ ਰਿਹਾ ਹੈ, ਲੋਕਾਂ ਦੀਆਂ ਫੈਮਲੀਆਂ ਦੇ ਅੰਦਰ ਵਿਗਾੜ ਪੈਦਾ ਹੋ ਰਿਹਾ ਹੈ। ਤੇ ਇਸ ਨੂੰ ਰੋਕਣ ਦੀ ਜ਼ਿੰਮੇਵਾਰੀ ਕਿਸ ਦੀ ਹੈ? ਪੁਲਿਸ ਦੀ ਤੇ ਸੀਐਮ ਭਗਵੰਤ ਮਾਨ ਸਾਹਿਬ ਦੀ। ਜ਼ਰੂਰ ਲੇਟ ਆਏ ਹੈ, ਲੇਕਿਨ ਬਹੁਤ ਚੰਗਾ ਕੰਮ ਕੀਤਾ ਜਾ ਰਿਹਾ ਹੈ। ਜਿਹੜਾ ਵੀ ਅਸ਼ਲੀਲ ਵੀਡੀਓ ਬਣਾਵੇ, ਪਹਿਲੇ ਤੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ, ਫਿਰ ਉਹਨਾਂ ਦੇ ਅਕਾਊਂਟ ਉਡਾਏ ਜਾਣ ਤੇ ਫਿਰ ਉਹਨਾਂ ਨੂੰ ਵੀਰੋ ਠੀਕ ਠਾਕ ਸਜ਼ਾ ਮਿਲੇ, ਤਾਂ ਕਿ ਚੰਦ ਬੰਦਿਆਂ ਨੂੰ ਜਦੋਂ ਸਜ਼ਾ ਮਿਲੇਗੀ ਤੇ ਫਿਰ ਸਾਰੇ ਕੰਮ ਕਰਨਾ ਬੰਦ ਕਰ ਦੇਣਗੇ। ਤੇ ਜਿਹੜੇ ਉਹਨਾਂ ਨੂੰ ਸਪੋਰਟ ਕਰ ਰਹੇ ਆ, ਜਿਵੇਂ ਗਿਆਨੀ ਬੂਟਾ ਸਿੰਘ ਜਾਂ ਬਾਬਾ ਰਸੂਲਪੁਰੀਆ ਕਹਿ ਰਹੇ ਸੀ ਕਿ ਅਸੀਂ ਆਪਣੇ ਕੋਲ ਮਕਾਨ ਦਿੰਦੇ ਆ, ਘਰ ਦਿੰਦੇ ਆ, ਉਹ ਸਾਡੇ ਕੋਲ ਆ ਕੇ ਰਹਿਣ, ਜਿੱਦਾਂ ਦੀ ਮਰਜ਼ੀ ਵੀਡੀਓ ਬਣਾਉਣ। ਤੇ ਜਿਹੜੇ ਸਪੋਰਟ ਕਰਨ ਡਏ ਆ, ਉਹਨਾਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਬੁਰਾਈ ਨੂੰ ਸਪੋਰਟ ਕਰ ਰਹੇ ਆ। ਵੀਰੋ, ਤੁਹਾਡੀ ਕੀ ਰਾਏ ਹੈ? ਵੀਰੋ, ਮੈਨੂੰ ਲੱਗਦਾ ਕਿ ਬਹੁਤ ਵਧੀਆ ਤੇ ਬਹੁਤ ਚੰਗਾ ਕੰਮ ਹੋ ਰਿਹਾ ਵਾ। ਇਹ ਕੰਮ ਇੰਜ ਹੀ ਹੋਣਾ ਚਾਹੀਦਾ, ਸਖਤ ਤੋਂ ਸਖਤ ਐਕਸ਼ਨ ਹੋਣਾ ਚਾਹੀਦਾ। ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।